127 ਕਿਲੋਮੀਟਰ ਤੇ ਕੋਈ ਵੀ ਕੰਮ ਐਦਾਂ ਦਾ ਨਹੀਂ ਹੈ ਕਿ ਸਿਰਫ ਅਨਾਉਂਸ ਕਰਤਾ, ਚੱਲਦੇ ਪਏ ਹੈ। 127 ਕਿਲੋਮੀਟਰ ਇਲਾਕੇ ਦੇ ਵਿੱਚ ਸੜਕਾਂ 18 ਫੁੱਟ ਹੋ ਰਹੀਆਂ, 18 ਫੁੱਟ, ਜਿੰਨੇ 100 ਪਿੰਡਾਂ ਨੂੰ। ਅੱਛਾ, ਸਾਰਾ ਇਲਾਕਾ ਕਵਰ ਕੀਤਾ, ਉਧਰੋਂ ਭਬੌਰ ਸਾਹਿਬ ਤੋਂ ਲੈ ਕੇ ਖੇੜਾ ਬਾਗ ਤੱਕ, ਇਧਰੋਂ ਆਪਣਾ ਜਲਫਾ ਮਾਤਾ ਤੋਂ ਲੈ ਕੇ ਮੇਘਪੁਰ ਮਾਣਕਪੁਰ ਤੱਕ, ਉਧਰੋਂ ਉਧਰਲੇ ਸਾਰੇ ਪਿੰਡ, ਸਰਸਾ ਨੰਗਲ, ਆਲੋਵਾਲ, ਵਾਨਕੋਟ, ਉਹ ਸਾਰੇ ਪਿੰਡ, ਇਧਰੋਂ ਸਾਡੇ ਸਾਰੇ ਪਿੰਡ, ਉਧਰੋਂ ਭਰੋਪਲੀ ਤੋਂ ਲੈ ਕੇ ਜਿੰਦਵੜੀ, ਦਸ ਗਰਾਈ, ਮਹਿਣ, ਖਮੇੜਾ, ਉਹ ਸਾਰੇ ਪਿੰਡ, ਉਧਰੋਂ ਪਾਰ ਸਤਲੁਜ ਦੇ ਸਮਾਂ ਦੇ, ਸਤਲੁਜ ਤੋਂ ਪਾਰ ਉਧਰਲੇ ਪਿੰਡ, ਗੋਲਨੀ ਤੋਂ ਲੈ ਕੇ ਐਲਗਰਾਂ ਤੱਕ, ਛੁੱਟੇਵਾਲ ਤੋਂ ਲੈ ਕੇ ਸਹਿਜੋਵਾਲ ਤੱਕ। ਕੰਮ ਦਾ ਜੀ ਸ਼ੌਂਕ ਹੈ। ਮੇਰੀ ਬਸ ਇੰਨੀ ਕੁ ਬੇਨਤੀ ਹੈ, ਮੈਨੂੰ ਅੱਜ ਪਤਾ ਲੱਗਿਆ, ਮੈਂ ਤਾਂ ਕਈ ਦਿਨਾਂ ਤੋਂ 350 ਸਾਲਾਂ 'ਚ ਲੱਗਿਆ ਹੋਇਆ ਸੀ ਕਿ ਸ਼ਾਇਦ ਅੱਜ ਜਿਹੜਾ ਹੈ ਕੋਡ ਲੱਗ ਜਾਣਾ। ਬਾਕੀ ਸਾਰੇ ਲੱਗੇ ਹੋਏ ਸੀ ਰਾਜਨੀਤਿਕ ਤਿਆਰੀਆਂ 'ਚ। ਮੈਂ ਆਪਣਾ ਸਾਰਾ ਕੁਝ, ਆਪਣੇ ਨਿੱਜੀ ਕਾਰੋਬਾਰ ਸਾਰਾ ਕੁਝ ਛੱਡ ਕੇ, ਕੋਈ ਆਪਣੇ ਕਈ ਵਾਰੀ ਕੋਈ ਪਰਿਵਾਰ 'ਚ ਵਿਆਹ, ਕੋਈ ਦੋਸਤ ਮਿੱਤਰ ਦਾ ਵਿਆਹ, ਸਭ ਕੁਝ ਛੱਡ ਕੇ ਮੈਂ ਸਿਰਫ 350 ਸਾਲਾਂ ਤੇ ਲੱਗਾ ਰਿਹਾ ਤੇ ਗੁਰੂ ਸਾਹਿਬ ਨੇ ਬਹੁਤ ਕਿਰਪਾ ਕੀਤੀ। ਇਹ ਇਲੈਕਸ਼ਨ ਤੁਸੀਂ ਲੜ ਕੇ ਦੇਣਾ। ਆਪਣੇ ਆਪਣੇ ਸਰਪੰਚ ਸਾਹਿਬਾਨ, ਸਾਡੇ ਬੂਥ ਇੰਚਾਰਜ, ਸਾਡੇ ਬਲਾਕ ਪ੍ਰਧਾਨ ਬੈਠੋ। ਜਿਹੜਾ ਬੰਦਾ ਤੁਹਾਨੂੰ ਲੱਗਦਾ ਇਹ ਤੁਹਾਡਾ ਇਲੈਕਸ਼ਨ ਹੈ, ਜੇ ਤੁਹਾਨੂੰ ਲੱਗਦਾ, ਜੇ ਤੁਹਾਨੂੰ ਮੇਰੇ ਨਾਲ ਨਿੱਜੀ ਪਿਆਰ ਹੈ, ਤਾਂ ਇਦਾਂ ਹੋਵੇ ਕਿ ਤੁਸੀਂ ਆਪ ਬੈਠੋ ਤੇ ਤੁਸੀਂ ਪੈਨ ਲੈ ਕੇ ਕਹੋ ਵੀ ਆਹ ਸਾਡਾ ਹੋ ਗਿਆ ਜੀ, ਮਤਲਬ ਤੁਸੀਂ ਇੰਨਾ ਕਰਤਾ ਸਾਡਾ, ਤੁਸੀਂ ਇਹ ਕਰਕੇ ਦੇਣਾ। ਐਦਾਂ ਹੀ ਜ਼ਿਲ੍ਹਾ ਪਰਿਸ਼ਦ ਦੇ ਵਿੱਚ ਵੀ। ਤੇ ਜੇ ਵੋਟਾਂ ਦਾ ਬਸ ਇੱਕੋ ਹੀ ਹੈ ਨਾਰਾ, ਕੀ ਹੈ ਜੀ ਸਾਡਾ? ਤੁਸੀਂ ਬਹੁਤ ਕੁਝ ਬਖਸ਼ਿਆ ਸਾਨੂੰ, ਐਮਐਲਏ ਜਿਤਾਇਆ, ਸਾਡੇ ਸਰਪੰਚ ਜਿਤਾਏ, ਸਾਡਾ ਐਮਪੀ ਬਣਾਇਆ। ਸਾਡਾ ਰਿਕਾਰਡ ਹੈ, ਜਿੰਨਾ ਸਾਨੂੰ ਤਕੜੇ ਕਰੋਗੇ, ਅਸੀਂ ਤੁਹਾਡੇ ਤੇ ਦਬਕੇ ਨਹੀਂ ਮਾਰਾਂਗੇ। ਜਿੰਨਾ ਸਾਨੂੰ ਤਕੜੇ ਕਰੋਗੇ, ਅਸੀਂ ਓਨਾ ਇਸ ਇਲਾਕੇ ਦੇ ਉੱਤੇ ਹੋਰ ਜਿਹੜਾ ਹੈ, ਇਸ ਇਲਾਕੇ ਲਈ ਹੋਰ ਕੰਮ ਕਰਾਂਗੇ। ਉਹ ਤਾਕਤ ਇਸ ਇਲਾਕੇ ਦੇ ਲੋਕਾਂ ਨੂੰ ਦਬਕੇ ਮਾਰਨ ਲਈ, ਦਬਾਉਣ ਲਈ ਜਾਂ ਨਿੱਜੀ ਕਾਰੋਬਾਰਾਂ ਲਈ ਨਹੀਂ ਵਰਤੀ ਜਾਊਗੀ। ਉਹ ਤਾਕਤ ਇਸ ਧਰਤੀ ਦੇ ਉੱਤੇ ਹੋਰ ਜਿਹੜਾ ਹੈ ਵਿਕਾਸ ਲਈ ਵਰਤੀ ਜਾਊਗੀ। ਇਹੀ ਨਾਰਾ ਹੈ। ਇੰਨੀ ਖਾਓ ਆਪਾਂ ਸਾਰੇ ਉੱਤੇ, ਸਾਰੀ ਮੀਡੀਆ ਦੇ ਸਾਹਮਣੇ ਇੱਕ ਇੱਕ ਕੰਮ ਜਿਹੜੇ ਹੈ, ਇੱਕ ਵੀ ਪਿੰਡ, ਮੇਰੀ ਇਹ ਵਾਅਦਾ ਤੁਹਾਡਾ, ਹਜੇ ਵੀ ਬਹੁਤ ਪੈਸੇ ਪਏ ਹੈ, ਪੈਸਿਆਂ ਦੀ ਕੋਈ ਘਾਟ ਨਹੀਂ। ਲਗਭਗ 80 ਕੁ ਪਿੰਡਾਂ ਦੇ ਚੈੱਕ ਹੈ, ਬਾਕੀਆਂ ਦੇ ਪੈਸੇ ਖਾਤੇ 'ਚ ਚਲੇ ਗਏ, ਕਈ ਕੰਮ ਉਹਨਾਂ ਦੇ ਟੈਂਡਰ ਲੱਗ ਗਏ। ਮੇਰੀ ਕੋਸ਼ਿਸ਼, ਇਹ ਵਾਅਦਾ ਹੈ ਕਿ ਵਿਕਾਸ ਕਰਾਉਣ ਦੀ ਗਰੰਟੀ ਜਿਹੜੀ ਹੈ ਹਰਜੋਤ ਬੈਂਸ ਦੀ ਹੈ। ਠੀਕ ਹੈ, ਕੋਈ ਮਨ ਇਹ ਨਾ ਛੋਟਾ ਨਾ ਕਰਿਓ।
195 ਪੰਚਾਇਤਾਂ ਨੇ, ਗਲਤੀ ਵੀ ਹੋ ਸਕਦੀ ਹੈ। 195 ਪੰਚਾਇਤਾਂ ਦੀ ਲਿਸਟ ਬਣਾਉਂਦੇ ਹੋਏ ਗਲਤੀ ਹੋ ਸਕਦੀ ਹੈ। ਆਪਣਾ ਮਨ ਛੋਟਾ ਨਾ ਕਰਿਓ, ਹਜੇ ਵੀ 1.5-2 ਕਰੋੜ ਰੁਪਇਆ ਪਿਆ। ਜੇ ਕਿਸੇ ਪਿੰਡ ਦਾ ਕੋਈ ਕੰਮ ਜਿਹੜਾ ਹੈ, ਜਿਹੜਾ ਕੋਈ, ਕਿਉਂਕਿ ਮੇਰੀ ਪਹਿਲਾਂ ਹੀ ਕੋਸ਼ਿਸ਼ ਹੈ ਕਿ ਕੋਈ ਪਿੰਡ ਐਦਾਂ ਦਾ ਨਾ ਰਵੇ ਜਿਹੜਾ ਕਹੇ ਮੈਨੂੰ ਪੈਸੇ ਨਹੀਂ ਪਏ। ਤੇ ਜਿੰਨੇ ਪੈਸੇ ਹੈ, ਜਿਵੇਂ ਮੈਂ ਬੇਨਤੀ ਕੀਤੀ ਕਿ ਹੁਣ ਇਹ ਤੁਹਾਡਾ ਇਲੈਕਸ਼ਨ ਹੈ ਜੀ, ਮੈਨੂੰ ਤੁਸੀਂ ਜਿੱਥੇ ਬੁਲਾਉਂਗੇ ਮੈਂ ਆ ਜਾਇਆ ਕਰੂੰਗਾ। ਮੇਰੇ ਤੋਂ ਤੁਸੀਂ ਪਰਚੇ ਵੰਡਾਣੇ, ਪਰਚੇ ਵੰਡਾ ਲਿਓ, ਮੇਰੇ ਤੋਂ ਜਿੱਥੇ ਜੋ ਕਰਨਾ, ਪਰ ਇਹ ਇਲੈਕਸ਼ਨ ਜਿਹੜਾ ਹੈ ਤੁਸੀਂ ਉਮੀਦਵਾਰ ਚੁਣ ਕੇ ਦੇਣੇ। ਆਮ ਆਦਮੀ ਪਾਰਟੀ ਦੇ ਬਲਾਕ ਪ੍ਰਧਾਨ, ਬੂਥ ਇੰਚਾਰਜ, ਸਰਪੰਚ ਸਾਹਿਬਾਨ, ਇਹ ਤੁਹਾਡਾ ਇਲੈਕਸ਼ਨ ਹੈ। ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਜਦੋਂ ਹੀ ਉੱਥੋਂ ਨਿਕਲਿਆ, ਮੈਂ ਪਤਾ ਕੀਤਾ ਇਹਦਾ ਕਦੋਂ ਟੈਂਡਰ ਲੱਗੂਗਾ। ਉਹ ਕਹਿੰਦੇ ਟੈਂਡਰ ਲੱਗ ਕੇ ਕੰਮ ਵੀ ਸ਼ੁਰੂ ਹੋ ਗਿਆ। ਪਰ ਅਸੀਂ ਇਹ ਦੇਖਿਆ ਕਿ ਉਹ ਸੜਕ ਜਿੰਨੀ ਚਿਰ ਤੱਕ ਉੱਥੇ ਲੁੱਕ ਵਾਲੀ ਰੋਡ ਰਹੂਗੀ, ਉਹ ਕਦੀ ਕਾਮਯਾਬ ਨਹੀਂ ਹੋ ਸਕਦੀ। ਚਲੋ, ਜਿੰਨੇ ਪਿੰਡ ਸਾਡੇ ਹਾਈਟ ਤੇ ਹੈ, ਉਹਦੇ ਨਾਲ ਡਰੇਨਾਂ ਬਣਨੀਆਂ। ਤਾਂ ਨਿੱਕੂ ਨੰਗਲ ਦੀ ਫਿਰਨੀ ਨੂੰ ਅਸੀਂ 18 ਫੁੱਟ ਵੀ ਕਰ ਲਿਆ ਤੇ ਸਾਈਡਾਂ ਤੇ ਡਰੇਨ ਤੇ ਕੰਕਰੀਟ 1 ਕਰੋੜ ਰੁਪਇਆ ਨਿੱਕੂ ਨੰਗਲ ਦੀ ਫਿਰਨੀ ਤੇ ਲੱਗਣਾ, 1 ਕਰੋੜ ਰੁਪਇਆ। ਐਦਾਂ ਹੀ ਦੁਬੇਟੇ ਪਿੰਡ ਸਾਡੇ ਡਾਕਟਰ ਸਾਹਿਬ, ਇਹਦੇ ਵਿੱਚ ਵੀ ਸਾਈਡਾਂ ਤੇ ਇੰਟਰਲੌਕ ਤੇ ਡਰੇਨਸ, ਤਾਂ ਕਿ ਜਿੱਥੋਂ ਪਾਣੀ ਉਤਰਦਾ, ਤਾਂ ਕਿ ਕਦੀ ਦੁਬਾਰਾ ਸੜਕ ਨਾ ਟੁੱਟੇ। ਹੰਬੇਵਾਲ ਦੇ ਲਈ 70 ਲੱਖ ਰੁਪਏ, ਤਲਵਾੜੇ ਦੇ ਲਈ 35 ਲੱਖ, ਸਾਰੀਆਂ ਦੀ ਫਿਰਨੀ ਹੁਣ ਜਿਹੜੀ ਕੰਕਰੀਟ ਜਾਂ ਇੰਟਰਲੌਕ ਟਾਈਲ ਦੀਆਂ ਨਾਲ ਡਰੇਨ ਬਣਨਗੀਆਂ। ਐਦਾਂ ਹੀ ਸਾਡੇ ਮੇਘਪੁਰ ਦੇ ਸਰਪੰਚ ਸਾਹਿਬ ਆਏ ਆ, 80 ਲੱਖ ਦੇ ਵਿੱਚ ਉਹਨਾਂ ਦੀ ਜਿਹੜੀ ਫਿਰਨੀ, ਮਾਣਕਪੁਰ ਨੂੰ 70 ਲੱਖ ਰੁਪਏ ਦੀ ਫਿਰਨੀ, ਡੁਕਲੀ ਨੂੰ ਜਿਹੜੀ ਹੈ, ਜਿਹੜੀ ਉੱਥੇ ਜਿੱਥੇ ਹਾਈਟ ਹੈ ਉੱਥੇ 9 ਲੱਖ ਦੀ ਲਾਗਤ ਦੇ ਨਾਲ 1 ਕਰੋੜ 1 ਲੱਖ ਰੁਪਇਆ ਉਸ ਪਿੰਡ ਦੀ ਫਿਰਨੀ ਲਈ ਮੈਂ ਉਹਨਾਂ ਨਾਲ ਵਾਅਦਾ ਕੀਤਾ ਸੀ। ਤਾਂ ਕੱਲਾ ਇੱਕ ਛੋਟਾ ਜਿਹਾ ਪਿੰਡ ਹੈ, ਪਰ ਉੱਥੇ 3, 3.5 ਕਰੋੜ ਰੁਪਇਆ ਅਸੀਂ ਲਾ ਰਹੇ ਹਾਂ। ਸਵਾਮੀਪੁਰ ਦੀ ਬਾਸ ਦੀ ਫਿਰਨੀ ਲਈ 27 ਲੱਖ ਰੁਪਇਆ, ਭਬੌਰ ਸਾਹਿਬ ਦੀ ਫਿਰਨੀ ਲਈ 1 ਕਰੋੜ 31 ਲੱਖ ਰੁਪਇਆ, ਟੋਟਲੀ ਕੰਕਰੀਟ, ਵਾਈਡਨਿੰਗ ਪਲੱਸ ਦੋਨੋਂ ਸਾਈਡਾਂ ਡਰੇਨ। ਇਹ ਸਾਰਾ ਕੰਮ ਜੋ ਮੈਂ ਕਿਹਾ, ਇਸ ਦਾ ਟੈਂਡਰ ਹੋ ਚੁੱਕਿਆ, ਤੁਸੀਂ ਪੰਜਾਬ ਸਰਕਾਰ ਦੀ ਵੈਬਸਾਈਟ ਤੇ ਦੇਖ ਸਕਦੇ ਹੋ। ਤੇ ਸਾਡਾ ਮਿਸ਼ਨ ਹੈ, ਇਹ ਮੇਰੀ ਕੋਸ਼ਿਸ਼ ਹੈ ਕਿ 31 ਮਾਰਚ 2026 ਤੱਕ, ਜੋ ਮੈਂ ਬੋਲ ਰਿਹਾ, 31 ਮਾਰਚ ਤੋਂ ਜੇ ਆਪ ਸਭ ਦਾ ਸਾਥ ਮਿਲੂਗਾ ਤਾਂ 31 ਮਾਰਚ 2026 ਤੱਕ ਇਹ ਕੰਮ ਮੁਕੰਮਲ ਕਰ ਦਾਂਗੇ। ਇਹ ਅਨਾਉਂਸਮੈਂਟਾਂ ਨਹੀਂ, ਜੋ ਮੈਂ ਤੁਹਾਡੇ ਕੋਲ ਬੋਲ ਰਿਹਾ, ਇਹ ਆਲਰੇਡੀ ਗ੍ਰਾਂਟ ਸੈਂਕਸ਼ਨ ਹੋ ਕੇ ਟੈਂਡਰ ਲੱਗ ਚੁੱਕੇ, 3 ਦਿਨ ਹੋ ਚੁੱਕੇ ਆ। ਲੋੜ ਸੀ, ਖੱਡਾਂ ਆਉਂਦੀਆਂ ਸੀ, ਜਿਵੇਂ ਉੱਪਰਲਾ ਧਬੂੜ ਖੱਡ ਆ ਜਾਂਦੀ ਸੀ, 3 ਦਿਨ ਤੱਕ ਜਿਹੜਾ ਹੈ ਲੋਕ ਜਿਹੜੇ ਉੱਥੇ ਫਸ ਜਾਂਦੇ ਸੀ। ਤਾਂ ਉੱਪਰਲੇ ਧਬੂੜ ਦੀ 70 ਲੱਖ ਰੁਪਏ ਦਾ ਕੰਮ ਸ਼ੁਰੂ ਹੋ ਚੁੱਕਿਆ, ਜਾ ਕੇ ਮੌਕੇ ਤੇ ਦੇਖ ਸਕਦੇ ਹੋ। ਸਾਡੇ ਬਹੁਤ ਸਤਿਕਾਰਯੋਗ ਸਰਪੰਚ ਸਾਹਿਬ ਬੈਠੇ ਆ, ਸਾਡੇ ਪਾਰਟੀ ਦੇ ਲੀਡਰ ਵੀ ਆ। ਹੇਠਲਾ ਧਬੂੜ 1 ਕਰੋੜ 1 ਲੱਖ ਦੀ ਲਾਗਤ ਦੇ ਨਾਲ ਇਸ ਪਿੰਡ ਦਾ ਵੀ ਕੰਮ ਜਿਹੜਾ ਸ਼ੁਰੂ ਹੋ ਚੁੱਕਿਆ। ਫਿਰ ਇਦਾਂ ਹੀ ਕੀਰਤਪੁਰ ਬਿਲਾਸਪੁਰ ਰੋਡ ਤੋਂ ਚਿਕਨਾ ਬਲੋਲੀ ਅਪ ਟੂ ਪਹਾੜਪੁਰ ਜਿਹੜੀ ਹੈ, ਇੱਕ ਪੁਲੀ 20 ਲੱਖ ਰੁਪਏ ਦੀ। ਫਿਰ ਬਾਸੋਵਾਲ ਤੋਂ ਬਰਾਰੀ ਤੱਕ ਬਹੁਤ ਲੰਬੇ ਸਮੇਂ ਤੋਂ ਮੰਗ ਸੀ ਜੀ ਇਸ ਪੁਲੀ ਦੀ, 26 ਲੱਖ ਰੁਪਇਆ। ਇਸ ਦੇ ਉੱਤੇ ਉਹ ਅੜਿੱਕਾ ਦੇ ਰਹੇ ਨੇ। ਦੋ ਹਿੱਸਿਆਂ ਦਾ ਭਾਵ ਇਹ ਹੈ ਕਿ ਜਿਹੜਾ ਬਾਈਪਾਸ ਵਾਲਾ ਹਿੱਸਾ ਹੈ, ਉਹ ਇੱਕ ਵੱਖਰਾ ਬਣ ਜਾਵੇ ਤੇ ਜਿਹੜਾ ਸਾਡਾ ਜਿੱਥੇ ਬਾਈਪਾਸ ਨਹੀਂ ਬਣਨਾ, ਉਹ ਹਿੱਸਾ ਵੱਖਰਾ ਬਣ ਜਾਵੇ। ਉਹਦਾ ਕਾਰਨ ਇਹ ਹੈ ਕਿ ਹੁਣ NHAI ਨੇ ਰੂਲ ਬਦਲਤੇ ਹੈ। ਉਹ ਇਹ ਕਹਿੰਦੇ ਨੇ ਕਿ ਜਦੋਂ ਤੱਕ 90% ਜ਼ਮੀਨ ਅਕਵਾਇਰ ਨਹੀਂ ਹੁੰਦੀ, ਉਦੋਂ ਤੱਕ ਉਹ ਟੈਂਡਰ ਨਹੀਂ ਲਾਉਂਦੇ। ਫਿਰ ਅਕਸਰ ਕੀ ਹੁੰਦਾ ਸੀ, ਟੈਂਡਰ ਲਾ ਦਿੰਦੇ ਸੀ, ਫਿਰ ਕੋਈ ਨਾ ਕੋਈ ਵਿਰੋਧ ਕਰਦਾ ਸੀ। ਤਾਂ ਹੁਣ ਤਾਂ ਜਿਹੜਾ ਬਾਈਪਾਸ ਹੈ, ਉਹਨੂੰ ਇੱਕ ਅਲੱਗ ਕੰਪੋਨੈਂਟ ਮੰਨ ਲਿਆ ਜਾਵੇ ਤੇ ਜਿੱਥੇ ਬਾਈਪਾਸ ਨਹੀਂ ਬਣਨਾ, ਕਿ ਉਹਦੇ ਵਿੱਚ ਬਹੁਤੀ ਜ਼ਮੀਨ ਸਰਕਾਰੀ ਜ਼ਮੀਨਾਂ ਹੀ ਨੇ, ਤਾਂ ਉਹ ਅਸੀਂ ਮੈਨੂੰ ਲੱਗਦਾ ਕਿ ਬਹੁਤ ਜਲਦੀ ਉਹ 90% ਦਾ ਅੰਕੜਾ ਕੰਮ ਸ਼ੁਰੂ ਹੋ ਜਾਵੇ। ਮੈਂ ਤੁਹਾਨੂੰ ਲਗਭਗ ਹਰ 15 ਦਿਨ ਬਾਅਦ ਇਹ 'ਤੇ ਅਪਡੇਟ ਦਿਆ ਕਰੂੰਗਾ। SDM ਜਿਹੜਾ ਨੰਗਲ ਵਾਲਾ ਹਿੱਸਾ ਹੈ, ਉਹਦੀ ਐਕੁਜੀਸ਼ਨ ਜੋ ਤਿਆਰੀਆਂ ਸੀ, ਉਹ ਕੰਪਲੀਟ ਹੋ ਗਈਆਂ। ਪਹਿਲੇ ਅਨੰਦਪੁਰ ਸਾਹਿਬ ਦੇ ਵਿੱਚ ਜ਼ਿਆਦਾ ਕੰਮ ਹੈ ਬਾਈਪਾਸ ਨਿਕਲਣ ਕਰਕੇ, ਲਗਭਗ 10 ਜਾਂ 15 ਦਿਨ 'ਚ ਇਹਦੀ ਐਕੁਜੀਸ਼ਨ ਦਾ ਕੰਮ ਸ਼ੁਰੂ ਹੋ ਜਾਊਗਾ। ਆਪਣਾ ਨੰਗਲ ਡੈਮ ਹੈ, ਜੇ ਆਪਾਂ ਇੱਦਾਂ ਹੀ ਆਪਾਂ ਆਪਣੇ ਇਲਾਕੇ ਨੂੰ ਸਾਫ਼ ਸੁਥਰਾ ਰੱਖਾਂਗੇ, ਹਰ 100 ਫੁੱਟ ਦੇ, 100 ਮੀਟਰ ਦੇ ਉੱਤੇ ਪੂਰੇ ਅਨੰਦਪੁਰ ਸਾਹਿਬ ਸ਼ਹਿਰ 'ਚ ਅਸੀਂ ਡਸਟਬਿਨ ਲਾ ਦਿੱਤੇ। ਅਸੀਂ ਆਪਣੇ ਪਿੰਡਾਂ ਵਾਲੇ ਵੀ ਜਿੰਨਾ ਆਪਾਂ ਆਪਣੇ ਕੋਲ ਟੂਰਿਜ਼ਮ ਦਾ ਇੰਨਾ ਵੱਡਾ ਸਕੋਪ ਹੈ, ਜਿੰਨਾ ਆਪਾਂ ਇਸ ਧਰਤੀ ਨੂੰ ਸਾਫ਼ ਰੱਖਾਂਗੇ, ਉਨਾ ਸਾਡਾ ਇਲਾਕਾ ਹੋਰ ਜਿਹੜਾ ਹੈ ਡਿਵੈਲਪ ਹੋਊਗਾ। 133 ਕਰੋੜ ਦੇ ਲਗਭਗ ਦੀਆਂ ਜਿਹੜੀਆਂ ਡਿਟੇਲਸ ਹੈ, ਮੈਂ ਸਾਰੀ ਡਿਟੇਲਸ ਜਿਹੜੇ ਕਿ ਫੇਸਬੁੱਕ ਦੇ ਉੱਤੇ ਵੀ, ਆਪਣੇ ਵੀ ਸਾਡੇ ਸਾਰੇ ਸਰਪੰਚ ਸਾਹਿਬਾਨਾਂ ਨੂੰ ਵੀ ਭੇਜ ਦੂੰਗਾ। ਆਪ ਸਭ ਨੂੰ ਬਹੁਤ ਬਹੁਤ ਧੰਨਵਾਦ ਜੀ। ਇਮਾਨਦਾਰੀ ਦੇ ਨਾਲ ਕੰਮ ਕਰਨਾ ਹੈ, ਲੋਕਾਂ ਦਾ ਪੈਸਾ ਹੈ ਇਹ, ਕੋਈ ਮੈਂ ਜੇਬ ਚੋਂ ਜਾਂ ਕਿਤੋਂ ਨਹੀਂ, ਇਹ ਲੋਕਾਂ ਦਾ ਪੈਸਾ ਹੈ, ਤੁਹਾਡੇ ਟੈਕਸ ਦਾ ਦਿੱਤਾ ਹੋਇਆ ਪੈਸਾ ਹੈ ਤੇ ਲੋਕਾਂ ਦੇ ਉੱਤੇ ਹੀ ਲੱਗਣਾ ਚਾਹੀਦਾ ਇਮਾਨਦਾਰੀ ਦੇ ਨਾਲ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਖੇੜਾ।
ਹਾਂ।
ਦੋ
ਉਧਰ, ਹਾਂ, ਬੱਲੇ। ਠੀਕ ਹੈ ਜੀ, ਓਕੇ, ਧੰਨਵਾਦ। ਓਕੇ ਜੀ।
ਵਾਲੇ ਆ ਜਾਓ ਜੀ ਲਾਗੇ। ਖੜੇ ਵਾਲੇ ਆ ਜਾਓ ਜੀ। ਗ੍ਰਾਮ ਪੰਚਾਇਤ ਨੱਕੀਆਂ ਵਾਲੇ ਆ ਜਾਓ ਜੀ ਲਾਗੇ। ਕੈਂਪ ਗਾਂਧੀ ਵਾਲੇ ਆ ਜਾਓ ਜੀ।
ਠੀਕ ਹੈ ਜੀ, ਓਕੇ। ਓਕੇ ਜੀ।
ਕਲੌਤੇ ਵਾਲੇ।
ਆਓ ਸ਼ਮਸ਼ੇਰ, ਆਓ। ਆਓ। ਇਹ ਸਾਰੀ ਸ਼ਮਸ਼ੇਰ। ਆਓ ਜੀ।
ਬੈਂਸਪੁਰ, ਅਗਲੀ ਪੰਚਾਇਤ ਆ ਜਾਓ ਜੀ, ਬੈਂਸਪੁਰ।
ਆਓ।
ਆਓ ਪੁਰੀ ਸਾਹਿਬ। ਬਹੁਤ ਹੀ ਸਤਿਕਾਰਯੋਗ ਸਾਰੇ ਮੀਡੀਆ ਦੇ ਸਾਥੀ ਤੇ ਵੱਖ-ਵੱਖ ਪਿੰਡਾਂ ਦੇ ਪਹੁੰਚੇ ਸਰਪੰਚ ਸਾਹਿਬਾਨ, ਪੰਚ ਸਾਹਿਬਾਨ, ਆਮ ਆਦਮੀ ਪਾਰਟੀ ਦੇ ਬਲਾਕ ਪ੍ਰਧਾਨ, ਸਾਡੇ ਸੀਨੀਅਰ ਆਗੂ ਸਾਹਿਬਾਨ, ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਅੱਜ ਇੱਕ ਜਿਹੜਾ ਵਿਕਾਸ ਦੀ ਰਫ਼ਤਾਰ ਬਹੁਤ ਤੇਜ਼ੀ ਨਾਲ ਚੱਲ ਰਹੀ ਹੈ, ਜਿਸ ਦੇ ਵਿੱਚ ਤੁਸੀਂ ਪੇਂਡੂ ਸੜਕਾਂ ਦਾ, ਸਕੂਲਾਂ ਦਾ, ਆਮ ਆਦਮੀ ਕਲੀਨਿਕਸ ਦਾ ਤੁਸੀਂ ਦੇਖ ਸਕਦੇ ਹੋ। ਤੇ ਨਾਲ ਹੀ ਮੈਂ ਧੰਨਵਾਦ ਕਰਦਾ ਆਪਣੇ ਮੁੱਖ ਮੰਤਰੀ, ਆਪਣੇ ਵੱਡੇ ਭਰਾ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਨੇ ਮੇਰੇ ਹਲਕੇ Sri Anandpur Sahib ਲਈ ਖੁੱਲ੍ਹੇ ਗੱਫੇ 350 ਸਾਲਾ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਸਮਰਪਿਤ ਇਸ ਧਰਤੀ ਨੂੰ ਦਿੱਤੇ। ਉਹ ਕੰਮ ਜਿਹੜਿਆਂ ਦੀ ਉਡੀਕ ਸਾਡੇ ਪਿੰਡਾਂ ਨੂੰ ਕਈ ਸਾਲਾਂ ਤੋਂ, ਕਈ ਦਸ਼ਕਾਂ ਤੋਂ ਸੀ। ਜਿਵੇਂ ਮਾਤਾ ਸਾਹਿਬ ਕੌਰ ਜੀ ਦੇ ਸਥਾਨ ਨੂੰ ਜਾਣ ਲਈ ਸੜਕ ਨਹੀਂ ਸੀ। ਪਿੰਡ ਸਵਾਮੀਪੁਰ ਦੇ ਵਿੱਚ ਨੌਵੇਂ ਪਾਤਸ਼ਾਹ ਜੀ ਦਾ ਚਰਨ ਛੋਹ ਪ੍ਰਾਪਤ ਸਥਾਨ ਹੈ, ਉੱਥੇ ਲਈ ਸੜਕ ਨਹੀਂ ਸੀ। ਸਾਡੇ ਕਈ ਪਿੰਡਾਂ 'ਚ ਸ਼ਮਸ਼ਾਨ ਘਾਟ ਨਹੀਂ ਸੀ। ਕਈ ਪਿੰਡਾਂ ਨੂੰ ਛੋਟੇ-ਛੋਟੇ ਜੋੜਨ ਵਾਲੇ ਰਸਤੇ ਸੀਗੇ, ਉਹ ਅੱਜ ਤੱਕ ਅਧੂਰੇ ਸੀ। ਇਸ ਤੋਂ ਪਹਿਲਾਂ ਵੀ ਮੈਂ ਹੁਣ ਜਦੋਂ ਤੁਹਾਡੇ ਕੋਲ ਆਇਆ, 11.5 ਕਰੋੜ ਦੀ ਲਾਗਤ ਦੇ ਨਾਲ ਇੱਕ ਹੋਰ ਲਿਫਟ ਇਰੀਗੇਸ਼ਨ ਦੇ ਅੱਜ ਅਸੀਂ ਨੀਂਹ ਪੱਥਰ ਰੱਖ ਕੇ ਆਏ ਹਾਂ। ਪੰਜ ਪਿੰਡ ਹੋਰ ਚੰਗਰ ਦੇ, ਰਾਮਪੁਰ, ਜੱਜਰ, ਬਣੀ, ਗੰਗੂਆ, ਲਮਲੈੜੀ, ਇਹਨਾਂ ਦੇ 410 ਏਕੜ ਹੁਣ ਹੋਰ ਆਬਾਦ ਹੋ ਜਾਣਗੇ। ਰਾਏਪੁਰ 'ਚ ਅਸੀਂ ਇਹ ਆਬਾਦ ਕਰਤੇ, ਚੰਗਰ ਦੇ ਜਿਹੜਾ ਹੈ 3500 ਏਕੜ ਦੀ ਲਿਫਟ ਇਰੀਗੇਸ਼ਨ ਚੱਲ ਰਹੀ ਹੈ ਤੇ ਬਹੁਤ ਜਲਦ ਅਸੀਂ ਭੰਬੌਰ ਸਾਹਿਬ, ਸਵਾਮੀਪੁਰ ਬਾਸ ਉਹਦੀ ਵੀ ਇਰੀਗੇਸ਼ਨ, ਯਾਨੀ 5000 ਏਕੜ ਜਿਹੜਾ ਹੈ ਉਹ ਉਸ ਨੂੰ ਜਿਹੜਾ ਹੈ ਪਾਣੀ ਮਿਲਣ ਲੱਗ ਜੂ, ਜੋ ਪਹਿਲਾਂ ਨਹੀਂ ਮਿਲਦਾ ਸੀ।
ਕਿੰਨੇ ਪਿੰਡਾਂ ਨੂੰ?
ਜੀ, ਲਗਭਗ ਹਰ ਇੱਕ ਪੰਚਾਇਤ ਨੂੰ 133 ਕਰੋੜ ਤੋਂ ਵੱਧ ਲਾਗਤ ਦੇ ਜਿਹੜੇ ਚੈੱਕ ਉਹ ਡਿਸਟ੍ਰੀਬਿਊਟ ਹੋਏ ਨੇ। ਇਸ ਦੇ ਵਿੱਚ ਬਹੁਤ ਸਾਰੇ ਸੜਕਾਂ ਦੇ ਵਾਈਡਨਿੰਗਸ ਜਿਹੜੇ ਹੈ ਉਹਦਾ ਕੰਮ ਹੈ, ਪਲੱਸ ਜਿਹੜਾ ਹੈ ਕਮਿਊਨਿਟੀ ਸੈਂਟਰਸ, ਲਾਇਬ੍ਰੇਰੀਜ਼, ਉਹ ਸਾਰੇ ਕੰਮ ਇਨਵੋਲਵ ਨੇ। ਹੜ੍ਹਾਂ ਦੇ ਵਿੱਚ ਜੋ ਸਾਡੇ ਪਿੰਡਾਂ ਨੂੰ ਮਾਰ ਪਈ ਸੀ, ਰਿਕਾਰਡ ਟਾਈਮ ਦੇ ਵਿੱਚ 7 ਕਰੋੜ ਰੁਪਏ ਉਹ ਵੀ ਵੰਡਿਆ ਗਿਆ। ਇਹ ਸਾਰੇ ਪੈਸੇ ਦੇ ਨਾਲ ਅਨੰਦਪੁਰ ਸਾਹਿਬ ਦੇ ਜਿਹੜੇ ਰੂਰਲ ਹਲਕੇ ਪਿੰਡ ਨੇ, ਉਹਨਾਂ ਦੀ ਤਸਵੀਰ ਬਦਲੀ। ਤੋਂ ਵੱਧ ਦੀਆਂ ਜਿਹੜੀਆਂ ਗ੍ਰਾਂਟਾਂ ਹੈ, ਉਹ ਅਨੰਦਪੁਰ ਸਾਹਿਬ ਹਲਕੇ ਦੇ ਵਿੱਚ ਜਿਹੜੇ ਹੈ ਉਸ ਦੇ ਚੈੱਕ ਵੀ ਵੰਡ ਰਹੇ ਤੇ ਉਹਨਾਂ ਦੀ ਡਿਟੇਲ ਵਾਈਜ਼ 133 ਕਰੋੜ ਰੁਪਇਆ। ਤੇ ਮੈਂ ਦੱਸ ਦਵਾਂ, ਇਸ ਦੇ ਵਿੱਚ ਕੋਈ ਵੀ ਸਾਡਾ ਸਿੱਖਿਆ ਮਹਿਕਮੇ ਦਾ ਪੈਸਾ ਨਹੀਂ, ਕੋਈ ਵਿੱਤ ਕਮਿਸ਼ਨ ਦਾ ਪੈਸਾ ਨਹੀਂ, ਕੋਈ ਸਿਹਤ ਮਹਿਕਮੇ ਦਾ ਪੈਸਾ ਨਹੀਂ। ਉਹ ਸਾਰੇ ਜੇ ਪਾ ਲਾਂਗੇ ਤਾਂ ਫਿਰ ਬਹੁਤ ਵੱਡੀ ਫਿਗਰ ਬਣ ਜਾਊਗੀ। ਇਹ ਸਿਰਫ ਅਤੇ ਸਿਰਫ ਜੋ ਪੰਜਾਬ ਸਰਕਾਰ ਵੱਲੋਂ ਸ੍ਰੀ ਅਨੰਦਪੁਰ ਸਾਹਿਬ ਦੇ ਵਿੱਚ ਜੋ ਕੀਤਾ ਜਾ ਰਿਹਾ, ਇਸ ਦੇ ਵਿੱਚ ਜੀ 50 ਪਿੰਡਾਂ 'ਚ ਅਸੀਂ ਕਮਿਊਨਿਟੀ ਸੈਂਟਰ ਬਣਾ ਰਹੇ ਹਾਂ ਲਗਭਗ 8 ਕਰੋੜ ਦੀ ਲਾਗਤ ਦੇ ਨਾਲ। 50 ਪਿੰਡਾਂ ਦੀ ਜਿਹੜੀ ਸਾਰੀ ਡਿਟੇਲਡ ਲਿਸਟ ਹੈ, ਉਹ ਤੁਹਾਨੂੰ ਪੈ ਜਾਊਗੀ। 8 ਲਾਇਬ੍ਰੇਰੀਆਂ, 5 ਧਰਮਸ਼ਾਲਾ ਤੇ ਇਹਨਾਂ 50 ਕਮਿਊਨਿਟੀ ਸੈਂਟਰਾਂ ਦੇ ਵਿੱਚ ਹਰ ਸਮੁਦਾਇ ਦਾ ਸਤਿਕਾਰ, ਜਿਵੇਂ ਬਾਤੀ ਭਵਨ, ਰਾਜਪੂਤ ਭਵਨ, ਸੈਣੀ ਭਵਨ, ਗੁੱਜਰ ਭਵਨ, ਜਿੱਥੇ ਜਿੱਥੇ ਆਬਾਦੀ ਉਸ ਹਿਸਾਬ ਨਾਲ ਅਸੀਂ ਉਹ ਸ਼ਾਨਦਾਰ ਜਿਹੜੇ ਉਹ ਬਣਾ ਰਹੇ ਹਾਂ। ਇੱਦਾਂ ਹੀ 55 ਕਰੋੜ ਦੀ ਲਾਗਤ ਦੇ ਨਾਲ ਜਿਹੜੇ ਹੈ ਆ ਸਾਡੇ 18 ਫੁੱਟ ਸੜਕਾਂ 100 ਪਿੰਡਾਂ ਨੂੰ ਜੋੜਨ ਵਾਲੀਆਂ, ਜਿਨ੍ਹਾਂ ਦਾ ਪਿਛਲੇ ਦਿਨਾਂ 'ਚ ਆਪਾਂ ਨੀਂਹ ਪੱਥਰ ਵੀ ਰੱਖਤਾ ਤੇ ਕੰਮ ਵੀ ਸ਼ੁਰੂ ਹੋ ਗਿਆ। 55 ਕਰੋੜ ਦੀਆਂ ਸੜਕਾਂ ਨੇ। ਸਾਡਾ ਇੱਥੋਂ ਮਾਜਰੀ ਤੋਂ ਲੈ ਕੇ ਆਲੋਵਾਲ, ਵਾਨਕੋਟ ਤੋਂ ਲੈ ਕੇ ਬੜਾ ਪਿੰਡ ਤੱਕ, ਫਿਰ ਉਧਰਲੇ ਪਾਸੇ ਭਵੌਰ ਸਾਹਿਬ ਤੋਂ ਲੈ ਕੇ ਖੇੜਾ ਬਾਗ ਤੱਕ, ਇੱਧਰੋਂ ਜਲਫਾ ਮਾਤਾ ਤੋਂ ਲੈ ਕੇ ਮੇਨ ਰੋਡ ਤੱਕ, ਭਨੁਪਲੀ, ਜਿੰਦਵੜੀ, ਮਹਿਣ ਤੋਂ ਲੈ ਕੇ ਮਹਿਰੋਲੀ ਤੱਕ, ਉਧਰੋਂ ਐਲਗਰਾਂ ਤੋਂ ਲੈ ਕੇ ਗੋਲਨੀ ਤੱਕ, ਫਿਰ ਉਧਰੋਂ ਛੁੱਟੇਵਾਲ ਤੋਂ ਲੈ ਕੇ ਸਹਿਜੋਵਾਲ ਤੱਕ ਸਾਰਾ ਏਰੀਆ, ਫਿਰ ਇੱਦਾਂ ਹੀ ਤਾਰਾਪੁਰ ਤੋਂ ਲੈ ਕੇ ਸਮਲਾਹ ਤੱਕ, ਸਮਲਾਹ ਤੋਂ ਲੈ ਕੇ ਮੱਸੇਵਾਲ ਤੱਕ, ਸਾਰਾ ਜਿਹੜਾ ਹੈ 127 ਕਿਲੋਮੀਟਰ, 100 ਤੋਂ ਵੱਧ ਪਿੰਡਾਂ ਨੂੰ ਜਿਹੜਾ ਅਸੀਂ ਜੋੜਿਆ। ਇਸ ਦੇ ਨਾਲ ਹੀ ਮੈਂ ਜਿਹੜਾ ਸਾਡਾ 40 ਕਰੋੜ ਰੁਪਏ ਦੀ ਸਪੈਸ਼ਲ ਗ੍ਰਾਂਟ ਇੱਕ ਜਿਹੜੀ ਹੋਰ ਆਈ ਹੈ, ਜਿਸ ਦੇ ਵਿੱਚ ਉਹ ਸੜਕਾਂ ਜਾਂ ਫਿਰ ਉਹ ਕਹਿ ਸਕਦੇ ਹੋ ਤੁਸੀਂ ਫਿਰਨੀਆਂ ਜੋ ਹੜ੍ਹਾਂ ਦੇ ਮਾਰ ਹੇਠ ਸੀ, ਉਹਨਾਂ ਦੀ ਤਕਦੀਰ ਉਹ ਚੌੜੀਆਂ ਵੀ ਹੋਣਗੀਆਂ, 18 ਫੁੱਟ ਕੰਕਰੀਟ ਦੀਆਂ ਹੋ ਜਾਣਗੀਆਂ, ਤਾਂ ਕਿ ਜਿੰਨਾ ਮਰਜ਼ੀ ਕਦੀ ਦੁਬਾਰਾ ਹੜ੍ਹ ਆਵੇ ਉਹਨਾਂ ਪਿੰਡਾਂ ਦੇ ਵਿੱਚ ਕਦੀ ਟੁੱਟੂਗਾ ਨਹੀਂ। 40 ਕਰੋੜ ਦਾ ਸਪੈਸ਼ਲ ਪੈਕੇਜ ਅਸੀਂ ਉਹ ਲੈ ਕੇ ਆਏ ਹਾਂ, ਜਿਸ ਦੇ ਵਿੱਚ ਨਾਨਗਰਾ ਪਿੰਡ ਦੇ ਵਿੱਚੋਂ ਅਸੀਂ ਸ਼ੁਰੂਆਤ ਕਰ ਰਹੇ ਹਾਂ। ਇੱਕ ਨਵੀਂ ਕੰਸਟਰਕਸ਼ਨ, ਸਾਰੀਆਂ ਨਵੀਆਂ ਕੰਸਟਰਕਸ਼ਨਾਂ ਨੇ। ਨਵੀਂ ਕੰਸਟਰਕਸ਼ਨ ਕੱਲਰ ਰੋਡ ਬਸਤੀ ਤੋਂ ਨਾਨਗਰਾ, ਨਵੀਂ ਕੰਸਟਰਕਸ਼ਨ ਜਿਹੜੀ ਹੈ ਮਹਿਰਾ ਬਸਤੀ ਤੱਕ, ਫੁੱਲਾਲ ਬਸਤੀ ਤੱਕ, ਰੋਡ ਚੰਗੀ ਬਾਬੇ ਤੋਂ ਲੈ ਕੇ ਸ਼ਮਸ਼ਾਨ ਘਾਟ ਤੱਕ, ਕਮਲ ਬਸਤੀ ਤੋਂ ਲੈ ਕੇ ਸ਼ਮਸ਼ਾਨ ਘਾਟ ਤੱਕ, ਤੇ ਇੱਦਾਂ ਹੀ ਜਿਹੜਾ ਹੈ new construction link road Harpal sarpanch ਦੇ ਘਰ ਤੋਂ ਲੈ ਕੇ ਕੱਲਰ ਬਸਤੀ ਤੱਕ। ਇਹ ਸਾਰੀਆਂ ਜਿਹੜੀਆਂ ਹੈ ਨਾਨਗਰਾ ਪਿੰਡ ਦੀਆਂ ਜਿੰਨੀ ਜਿਹੜੀ ਹੈ ਪਲੱਸ ਫਿਰਨੀ, ਉਹ ਸਾਰੀਆਂ ਸੜਕਾਂ ਜੋ ਬਣਨ ਵਾਲੀਆਂ ਸੀ ਉਹ ਸਾਰੀਆਂ ਬਣੀਆਂ ਨੇ ਜੀ।
ਤਾਰਾਪੁਰ ਵਾਲੇ ਆ ਜਾਣ।
ਪਰਲੀ ਸਾਈਡ ਤੋਂ ਸ਼ਾਰਟਕਟ ਨਾ।
ਦਇਆਪੁਰ, ਮੰਗੂਵਾਲ ਜਵਾੜੀ।
ਇਹ ਸਾਰੇ
ਬੜੀ ਝੱਗੀਆਂ, ਰਣਜੀਤਪੁਰ ਬਾਗ, ਰਣਜੀਤਪੁਰ। ਮੈਡਮ ਹਰਵਿੰਦਰ ਕੌਰ ਜੀ, ਜੇ ਮੇਰੀ ਆਵਾਜ਼ ਸੁਣਦੇ ਹੋ ਤਾਂ ਆ ਜਾਓ। ਦਾਸੋਵਾਲ ਕਲੋਨੀ।
ਹੈ, ਮੇਰੀ ਆਪਣੀ ਗ੍ਰਾਂਟ ਹੈ, ਲਗਭਗ 133 ਕਰੋੜ ਰੁਪਇਆ ਜਿਹੜਾ ਹੈ ਇਹ ਸਾਰੇ ਕੰਮ ਹੈ। ਅੱਜ ਅਸੀਂ ਤਕਰੀਬਨ 80 ਪਿੰਡਾਂ ਦੇ ਚੈੱਕ ਵੰਡ ਰਹੇ ਹਾਂ। ਮੈਂ ਫਿਰ ਕਹਿ ਰਿਹਾ, ਇਹਦੇ ਵਿੱਚ ਕੋਈ ਵਿੱਤ ਕਮਿਸ਼ਨ ਦੀ, ਕੋਈ ਜ਼ਿਲ੍ਹਾ ਪਰਿਸ਼ਦ ਜਾਂ ਬਲਾਕ ਸੰਮਤੀ ਦੀ ਗ੍ਰਾਂਟ ਨਹੀਂ। ਇਹ ਸਾਰਾ ਨਿਰੋਲ ਜਿਹੜੀ ਮਿਹਨਤ ਹੈ, ਇਹ ਸਾਰੇ ਸਾਡੇ ਮੁੱਖ ਮੰਤਰੀ ਸਾਹਿਬ ਦਾ ਸਾਥ ਹੈ ਤੇ ਮਿਹਨਤ ਹੈ, ਕਿਉਂਕਿ ਜਦੋਂ ਤੁਸੀਂ ਇਲਾਕੇ 'ਚ ਖੁਦ ਘੁੰਮਦੇ ਹੋ ਪੈਰਾਂ ਤੇ, ਤੁਹਾਨੂੰ ਪਤਾ ਹੁੰਦਾ। ਕੋਈ ਇਰੀਗੇਸ਼ਨ ਦਾ ਪ੍ਰੋਜੈਕਟ ਵੱਖਰੇ, ਸਕੂਲਾਂ ਦੇ ਪ੍ਰੋਜੈਕਟ ਵੱਖਰੇ, ਇਸ ਦੇ ਵਿੱਚ ਜਿਵੇਂ ਇਸ ਤੋਂ ਇਲਾਵਾ ਹੋਰ ਵੀ ਬਹੁਤ ਕੁਝ ਹੈ, ਜਿਵੇਂ ਸਾਡੇ ਚਾਰ ਪਸ਼ੂ ਹਸਪੀਟਲਾਂ ਨੂੰ ਅਸੀਂ ਸਪੈਸ਼ਲ ਗ੍ਰਾਂਟ ਪਾ ਰਹੇ ਹਾਂ, ਭਲਾਣ, ਅਜੌਲੀ, ਭੱਟੋਂ ਤੇ ਭੱਲੜੀ। ਇੱਦਾਂ ਹੀ ਅਗਲੀ ਦੇ ਵਿੱਚ ਜਿੰਨੇ ਅੱਜ ਵੀ ਹੁਣ ਮੈਂ ਰਾਮਪੁਰ ਬਿੱਦਰ ਤੋਂ ਆਇਆ, ਉੱਥੇ ਵੀ ਜਿਹੜਾ ਸਾਡੇ ਸਾਰੇ ਵੈਟਰਨਰੀ ਹਸਪੀਟਲ ਖੰਡਰ ਪਏ ਨੇ। ਇਹ ਤੁਹਾਡੇ ਪੁੱਤ ਦਾ ਵਾਅਦਾ ਹੈ, ਅਗਲੇ 6 ਮਹੀਨਿਆਂ ਸਾਰੇ ਜਚਾ ਦਾਂਗੇ। ਉੱਥੇ ਵਾਕਈ ਬਿਲਡਿੰਗ ਸ਼ਾਨਦਾਰ, ਉੱਥੇ ਜਦੋਂ ਸਟਾਫ ਵਿਚਾਰਾ ਬੈਠਣ ਨੂੰ ਜਿਹਦਾ ਜੀ ਨਹੀਂ ਕਰਦਾ, ਤਾਂ ਉੱਥੇ ਉਹ ਇਲਾਜ ਕੀ ਦਊਗਾ? ਤਾਂ ਇਹ ਸਾਰੇ ਕੰਮਾਂ ਦੇ ਉੱਤੇ ਅਸੀਂ ਲੱਗੇ ਹੋਏ ਹਾਂ। ਅੱਜ 80 ਪਿੰਡਾਂ ਨੂੰ ਚੈੱਕ ਜਾ ਰਹੇ ਆ। ਬਾਕੀ ਪਿੰਡਾਂ ਦੇ ਪੈਸੇ ਜਿਹੜੀ ਗ੍ਰਾਂਟਾਂ ਨੇ, ਉਹ ਸਿੱਧੇ ਤੁਹਾਡੇ ਖਾਤਿਆਂ 'ਚ ਆ ਜਾਣਗੀਆਂ। ਕਹਿ ਰਹੇ ਹਾਂ, ਕੋਈ ਜਿਹੜਾ ਕੰਮ ਹੈ, ਜਿਹੜਾ ਸਰਪੰਚ ਜਿੰਨੀ ਜਲਦੀ ਕੰਮ ਕਰੂਗਾ, ਉਹਨੂੰ ਅਸੀਂ ਅਗਲੀ ਗ੍ਰਾਂਟ ਉਨੀ ਜਲਦੀ ਪਾਵਾਂਗੇ। ਇਹ ਪੈਸੇ ਖਾਤਿਆਂ 'ਚ ਰੱਖਣ ਲਈ ਨਹੀਂ ਹੈ। ਲੋਕਲ ਵੈਂਡਰ ਤੋਂ ਤੁਸੀਂ ਕੰਮ ਕਰਾਓ, ਜਿਹੜਾ ਬੰਦਾ ਤੁਹਾਨੂੰ ਪਸੰਦ ਹੈ, ਜਿਹੜੀ ਦੁਕਾਨ ਤੋਂ ਵਧੀਆ ਮਟੀਰੀਅਲ ਮਿਲਦਾ, ਉੱਥੋਂ ਮਟੀਰੀਅਲ ਲਓ। ਸਾਡੇ ਨੌਜਵਾਨ ਬਹੁਤ ਬੇਰੁਜ਼ਗਾਰ ਨੇ, ਯੰਗ ਬੱਚੇ ਨੇ, ਉਹਨਾਂ ਨੂੰ ਤੁਸੀਂ ਆਓ, ਆਪਾਂ ਠੇਕੇਦਾਰ ਬਣਾਈਏ। ਜਦੋਂ ਇੰਨਾ ਪੈਸਾ ਆ ਰਿਹਾ ਤਾਂ ਪਤਾ ਵੀ ਲੱਗਣਾ ਚਾਹੀਦਾ ਕਿ ਲੋਕਲ ਸਾਡੇ ਬੱਚੇ, ਅਸੀਂ ਕਿਸੇ ਪਿੰਡ ਦੇ ਵਧੀਆ ਜਿਹੜਾ ਤੁਹਾਨੂੰ ਲੱਗਦਾ ਪੜ੍ਹਿਆ ਲਿਖਿਆ ਨੌਜਵਾਨ ਹੈ, ਤੇ ਆਪ ਜੀ ਦੇ ਰਾਹੀਂ, ਮੀਡੀਆ ਦੇ ਰਾਹੀਂ ਜਿਹੜੇ ਬੱਚੇ ਸੁਣ ਵੀ ਰਹੇ ਆ ਕਿ ਆਓ, ਕੋਈ ਸਿਵਲ ਇੰਜੀਨੀਅਰ ਦੀ ਤਿਆਰੀ ਕਰਦਾ ਪਿਆ, ਕੋਈ ਸਿਵਲ ਇੰਜੀਨੀਅਰ ਬਣ ਗਿਆ, ਆਓ ਅਸੀਂ ਤੁਹਾਨੂੰ ਪਿੰਡਾਂ ਤੋਂ ਜਿਹੜਾ ਹੈ ਕੰਮ ਦਵਾਈਏ, ਕੁਆਲਿਟੀ ਦਾ ਕੰਮ ਕਰੀਏ, ਆਪਣੇ ਇਲਾਕੇ ਦਾ ਕੰਮ ਕਰੀਏ। ਇਹੀ ਸੀ ਤੇ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ। ਇਹ ਰਿਕਾਰਡ ਜਿਹੜਾ ਕੰਮ ਹੈ ਤਾਂ ਪੋਸੀਬਲ ਹੋਇਆ ਕਿ ਤੁਸੀਂ ਨਾਲ ਹੀ, ਆਪ ਸਭ ਦਾ ਬਹੁਤ ਬਹੁਤ ਧੰਨਵਾਦ।